ਹੁੰਦੀ ਆ ਕਿ ਜੇ ਕੋਈ ਰਾਜ ਹੈਗਾ ਸੀ ਤੇ ਉਹ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ। ਤੇ ਅੱਜ ਵੀ ਦੁਨੀਆ ਦੁਨੀਆ ਚਾਹੁੰਦੀ ਆ ਸਿੱਖ ਰਾਜ ਹੋਵੇ ਤੇ ਮਹਾਰਾਜਾ ਰਣਜੀਤ।
ਅਸੀਂ ਕੀ ਚਾਹੁੰਦੇ ਆ? ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ ਸਰਦਾਰ ਪਰਮਿੰਦਰ ਸਿੰਘ ਜੀ ਬਾਲਿਆਂਵਾਲੀ ਦਾ, ਜੋ ਬਠਿੰਡੇ ਜ਼ਿਲ੍ਹੇ ਤੋਂ ਸਾਡੇ ਵਿਚਕਾਰ ਪਹੁੰਚੇ ਨੇ। ਹੁਣ ਮੈਂ ਬੇਨਤੀ ਕਰਨਾ ਸਰਦਾਰ ਗੁਰਚਰਨ ਸਿੰਘ ਜੀ ਭੁੱਲਰ, ਉਹ ਆਈ ਹੋਈ ਸੰਗਤ ਦਾ ਧੰਨਵਾਦ।
ਦਰਦ ਹੋਇਆ ਉਸ ਦਿਨ ਸਾਡੀ ਨਸਲ ਕੁਸ਼ੀ ਹੋਈ ਆ। ਉਸ ਦਿਨ ਅਸੀਂ ਆਪਣੀਆਂ ਜ਼ਮੀਨਾਂ ਛੱਡ ਕੇ ਆਏ ਆ। ਉਸ ਦਿਨ ਅਸੀਂ ਆਪਣੇ ਪਰਿਵਾਰ ਉੱਤੇ ਬਰਬਾਦ ਕਰਕੇ ਆਏ ਆ। ਸਾਡੇ ਪਰਿਵਾਰਾਂ ਦੇ ਕਤਲੋਗਾਰਤ ਹੋਇਆ ਤੇ ਆਪਣੇ ਘਰ-ਬਾਰ ਛੱਡ ਕੇ ਅਸੀਂ ਇਸ ਦੇਸ਼ ਦੇ ਵਿੱਚ ਆਏ ਆ। ਇਹ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਜਿੰਦਾਬਾਦ, ਸਰਦਾਰ ਸਿਮਰਨਜੀਤ ਸਿੰਘ ਮਾਨ ਜਿੰਦਾਬਾਦ, ਸਰਦਾਰ ਸਿਮਰਨਜੀਤ ਸਿੰਘ ਮਾਨ ਜਿੰਦਾਬਾਦ। ਅਸੀਂ ਤਹਿ ਦਿਲੋਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੌਦਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਪਾਕਿਸਤਾਨ ਆਜ਼ਾਦ ਹੋਇਆ ਔਰ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਹਿੰਦੁਸਤਾਨ ਆਜ਼ਾਦ ਹੋਇਆ। ਇਸ ਦੇਸ਼ ਦੀ ਆਜ਼ਾਦੀ ਵਾਸਤੇ ਸਿੱਖ ਕੌਮ ਨੇ ਜੋ ਤਰਾਨਵੇਂ ਪਰਸੈਂਟ ਜਿਹੜਾ ਹਿੱਸਾ ਪਾਇਆ, ਕੁਰਬਾਨੀਆਂ ਕੀਤੀਆਂ, ਫਾਂਸੀਆਂ ਦੇ ਰੱਸੇ ਚੁੰਮੇ ਔਰ ਸਾਨੂੰ ਦੋਵਾਂ ਦੇਸ਼ਾਂ ਤੋਂ ਵੱਖਰਾ ਕਰਕੇ, ਕਿਉਂਕਿ ਚਾਹੀਦਾ ਤੇ ਸੀ ਕਿ ਸਿੱਖਾਂ ਨੂੰ ਵੀ ਉਦੋਂ ਹੀ ਖਾਲਿਸਤਾਨ ਦੀ ਵੰਡ ਦੇ ਅਨੁਸਾਰ ਖਾਲਿਸਤਾਨ ਸਾਡਾ ਜਿਹੜਾ ਸੁ- ਅ, ਵੱਖਰਾ ਦੇਸ਼ ਸੀ, ਉਹ ਮਿਲਣਾ ਚਾਹੀਦਾ ਸੀ। ਪਰ ਸਾਡੇ ਨਾਲ ਵਿਤਕਰਾ ਕੀਤਾ ਗਿਆ ਕਿ ਤੁਹਾਨੂੰ ਬਰਾਬਰਤਾ ਦੇ ਨਾਲ ਰੱਖਿਆ ਜਾਏਗਾ, ਬਰਾਬਰ ਦੇ ਸ਼ਹਿਰੀ ਬਣਾ ਕੇ ਰੱਖਿਆ ਜਾਏਗਾ। ਇੱਥੇ ਮੈਂ ਗੱਲ ਕਰਾਂ ਕਿ ਦੇਸ਼ ਦੀ ਆਜ਼ਾਦੀ ਤੋਂ ਥੋੜ੍ਹੇ ਸਮੇਂ ਬਾਅਦ ਹੀ ਉੱਨੀ ਸੌ ਪਚਵੰਜਾ ਦੇ ਵਿੱਚ ਹੀ ਪੰਜਾਬੀ ਸੂਬੇ ਨੂੰ ਲੈ ਕੇ ਦਰਬਾਰ ਸਾਹਿਬ ਵਿਖੇ ਜੁੱਤੀਆਂ ਸਮੇਤ ਫੌਜਾਂ ਨੂੰ ਚੜ੍ਹਾਇਆ ਗਿਆ। ਉਦੋਂ ਵੀ ਇਹਨਾਂ ਬਹੁਤ ਵੱਡਾ ਸਿੱਖ ਕੌਮ ਤੇ ਵੱਡਾ ਧਰੋਹ ਕੀਤਾ। ਉਸ ਤੋਂ ਬਾਅਦ ਸਮੇਂ-ਸਮੇਂ ਤੇ ਜਦੋਂ ਉੱਨੀ ਸੌ ਚੁਰਾਸੀ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਔਰ ਦਰਬਾਰ ਸਾਹਿਬ ਤੇ ਟੈਂਕਾਂ ਤੋਪਾਂ ਦੇ ਨਾਲ ਹਮਲਾ ਕੀਤਾ, ਉੱਨੀ ਸੌ ਚੁਰਾਸੀ ਨਵੰਬਰ ਦੇ ਵਿੱਚ ਗਲਾਂ ਵਿੱਚ ਟਾਇਰ ਪਾ ਕੇ ਸਾਡੇ ਸਿੱਖ ਬੱਚੇ ਬੱਚੀਆਂ ਨੂੰ ਸਾੜਿਆ ਗਿਆ, ਜਿਉਂਦੇ ਸਾੜਿਆ ਗਿਆ। ਔਰ ਵੀਹਵੀਂ ਸਦੀ ਦੇ ਮਹਾਨ ਸਿੱਖ ਜਰਨੈਲ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਵੱਲੋਂ ਜੋ ਧਰਮ ਯੁੱਧ ਮੋਰਚਾ ਛੇੜਿਆ ਗਿਆ ਸੀ, ਉਸ ਹਥਿਆਰਬੰਦ ਸੰਘਰਸ਼ ਨੂੰ ਜਾਰੀ ਰੱਖਦਿਆਂ ਆਪਣੇ ਅਕਾਲ ਤਖਤ ਸਾਹਿਬ ਦੀ ਜੋ ਦੁਰਦਸ਼ਾ ਕੀਤੀ ਸੀ ਭਾਰਤੀ ਫੌਜਾਂ ਨੇ, ਮਨਾਂ ਵਿੱਚ ਸਿੱਖ ਨੌਜਵਾਨਾਂ ਦੇ ਰੋਸ ਸੀ, ਉਸ ਰੋਸ ਨੂੰ ਜ਼ਾਹਰ ਕਰਦਿਆਂ ਜੋ ਹਥਿਆਰਬੰਦ ਨੌਜਵਾਨ ਹੋਏ, ਉਹਨਾਂ ਨੇ ਆਪਣੇ ਜੋ ਜੁਰਮ, ਜੋ ਆਪੇ ਸਿੱਖ ਸਿੱਖਾਂ ਨੂੰ ਇੱਕ ਕ੍ਰਾਈਮ ਪੇਸ਼ਾ ਅ, ਕੌਮ ਸਮਝਦੇ ਨੇ, ਸੋ ਇਹਨਾਂ ਨੇ ਜਦੋਂ ਹਥਿਆਰਬੰਦ ਨੌਜਵਾਨਾਂ ਨੂੰ ਪਕੜ ਕੇ ਜੇਲ੍ਹਾਂ ਵਿੱਚ ਸੁੱਟ ਦਿੱਤਾ, ਜੋ ਕਿ ਆਪਣੀਆਂ ਸਜ਼ਾਵਾਂ ਪੂਰੀਆਂ ਕਰਕੇ।
ਆਪਣੀਆਂ ਸਜ਼ਾਵਾਂ ਪੂਰੀਆਂ ਕਰਕੇ ਚੌਂਤੀ ਚੌਂਤੀ ਸਾਲ, ਪੈਂਤੀ ਪੈਂਤੀ ਸਾਲ, ਅਠਾਈ ਅਠਾਈ ਸਾਲਾਂ ਤੋਂ ਜੇਲ੍ਹਾਂ ਦੇ ਵਿੱਚ ਸੜ ਰਹੇ ਨੇ। ਕਿਉਂਕਿ ਜੇ ਮੈਂ ਗੱਲ ਕਰਾਂ ਸੁਪਰੀਮ ਕੋਰਟ ਦੀ, ਇੱਕ ਛੋਟਾ ਜਿਹਾ ਮਸਲਾ ਆਇਆ ਇੱਕ ਬੰਦੇ ਦਾ ਹੀ, ਕਿਉਂਕਿ ਉਸ ਬਾਹਰਲੇ ਸੂਬੇ ਦੇ ਉਸ ਨੌਜਵਾਨ ਨੇ ਜੋ ਆਪਣੀ ਸਜ਼ਾ ਪੂਰੀ ਕਰ ਚੁੱਕਾ ਸੀਗਾ, ਸੁਪਰੀਮ ਕੋਰਟ ਨੇ ਇਹ ਆਰਡਰ ਦਿੱਤਾ ਕਿ ਸਜ਼ਾ ਪੂਰੀ ਕਰ ਚੁੱਕੇ ਨੂੰ ਕਿਸੇ ਵੀ ਵਿਅਕਤੀ ਨੂੰ ਹਿੰਦੁਸਤਾਨ ਦੀ ਸਰਕਾਰ ਜੇਲ੍ਹ ਵਿੱਚ ਨਹੀਂ ਰੱਖ ਸਕਦੀ, ਜਿਹੜਾ ਆਪਣੀ ਸਜ਼ਾ ਪੂਰੀ ਕਰ ਚੁੱਕਾ ਆ। ਪਰ ਇਹ ਮੈਂ ਕਹਿੰਦਾ ਇਹ ਜਿਹੜਾ ਕਾਨੂੰਨ ਹੈ ਜੋ ਇਹ ਸੁਪਰੀਮ ਕੋਰਟ ਨੇ ਐਲਾਨ ਕੀਤਾ, ਇਹ ਸਿੱਖ ਬੰਦੀਆਂ ਤੇ ਵੀ ਲਾਗੂ ਹੋਣਾ ਚਾਹੀਦਾ ਹੈ। ਜਿਹੜੇ ਸਾਡੇ ਸਿੰਘ ਸਿੱਖ ਜਥੇ ਬੰਦੀ ਸਿੰਘ ਨੇ, ਉਹਨਾਂ ਤੇ ਵੀ ਲਾਗੂ ਹੋਣਾ ਚਾਹੀਦਾ ਤੇ ਉਹਨਾਂ ਨੂੰ ਵੀ ਇਸ ਜਿਹੜੀਆਂ ਜੇਲ੍ਹਾਂ ਦੇ ਵਿੱਚੋਂ ਬਾਹਰ ਕੱਢਣਾ ਚਾਹੀਦਾ। ਦਾਸ ਬਾਬਾ ਸਤਨਾਮ ਸਿੰਘ ਬੱਲੀਆਂ, ਪੰਜਾਬ ਪ੍ਰਧਾਨ ਧਾਰਮਿਕ ਵਿੰਗ, ਇੰਟਰਨੈਸ਼ਨਲ ਪੰਥਕ ਦਲ।
ਕੱਢਿਆ ਗਿਆ ਹੈਗਾ, ਕਿੱਥੋਂ ਲੈ ਕੇ ਕਿੱਥੋਂ ਤੱਕ ਕੱਢਿਆ ਗਿਆ ਹੈਗਾ ਔਰ ਕੀ ਜਿਹੜੀਆਂ ਮੁੱਖ ਮੰਗਾਂ ਨੂੰ ਲੈ ਕੇ ਜਿਹੜਾ ਇਹ ਤੁਸੀਂ ਮਾਰਚ ਅੱਜ ਜਿਹੜਾ ਕੱਢ ਰਹੇ ਹੈਗੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਕੜਾ ਮਾਰਚ ਕੱਢਣ ਦਾ ਕਾਰਨ ਜੋ ਕਿ ਉੱਨੀ ਸੌ ਸੰਤਾਲੀ ਨੂੰ ਭਾਰਤ ਆਜ਼ਾਦ ਹੋਇਆ ਸੀ, ਸਿੱਖ ਕੌਮ ਨੇ ਅਠਾਨਵੇਂ ਪਰਸੈਂਟ ਕੁਰਬਾਨੀਆਂ ਕਰਕੇ ਦੇਸ਼ ਨੂੰ ਆਜ਼ਾਦ ਕਰਾਇਆ। ਫਿਰ ਸਿੱਖ ਇਸ ਦੇਸ਼ 'ਚ ਉਸ ਦਿਨ ਤੋਂ ਗੁਲਾਮ ਹੋ ਗਿਆ। ਉੱਨੀ ਸੌ ਸੰਤਾਲੀ ਤੋਂ ਬਾਅਦ ਚੁਰਾਸੀ ਵਿੱਚ ਉੱਨੀ ਸੌ ਚੁਰਾਸੀ ਸ੍ਰੀ ਦਰਬਾਰ ਸਾਹਿਬ ਨੂੰ ਢਾਉਣਾ, ਬਾਅਦ ਝੂਠੇ ਪੁਲਿਸ ਮੁਕਾਬਲੇ ਬਣਾ ਕੇ ਨੌਜਵਾਨ ਸਿੰਘਾਂ ਨੂੰ ਸ਼ਹੀਦ ਕਰਨਾ ਤੇ ਬਾਅਦ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਕਰਨੀਆਂ, ਅੰਗ ਗਲੀਆਂ ਦੇ ਖਿਲਾਰਨੇ, ਨਾ ਇਨਸਾਫ ਮਿਲਣਾ। ਅਸੀਂ ਦਸ ਸਾਲ ਤੋਂ ਇੱਥੇ ਪੰਦਰਾਂ ਅਗਸਤ ਔਰ ਛੱਬੀ ਜਨਵਰੀ ਕਾਲੇ ਦਿਨ ਵੱਲੋਂ ਮਨਾ ਰਹੇ ਹਾਂ। ਅੱਜ ਅਸੀਂ ਸੱਤ ਨੰਬਰ ਚੁੰਗੀ ਤੋਂ ਟੁਰ ਕੇ ਡੀਸੀ ਦਫ਼ਤਰ ਤੱਕ ਆਣ ਕੇ ਭਾਰਤ ਦੀ ਸਰਕਾਰ ਨੂੰ ਇਹ ਸੁਨੇਹਾ ਦੇਣਾ ਹੈ ਵੀ ਜਿਹੜੇ ਸਿੱਖ ਇਸ ਦੇਸ਼ 'ਚ ਗੁਲਾਮ ਆ, ਜਿਹੜਾ ਸਿੱਖਾਂ ਦਾ ਮੇਨ ਹੱਕ ਆ, ਜੇ ਤਾਂ ਸਿੱਖਾਂ ਦੇ ਮੰਗਾਂ ਮੰਨ ਲਓ, ਜਾਂ ਦੇ ਬੰਦੀ ਸਿੰਘ ਰਿਹਾ ਕਰ ਦਿਓ, ਜਿਨ੍ਹਾਂ ਨੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਕੀਤੀਆਂ ਨੇ ਉਹਨਾਂ ਦੋਸ਼ੀਆਂ ਨੂੰ ਜੇਲ੍ਹਾਂ 'ਚ ਬੰਦ ਕਰੋ। ਜੇ ਹੋਰ ਕਿਹੜੇ ਸਾਡੀਆਂ ਕਿੰਨੀਆਂ ਵੀ ਪੰਜਾਬ ਦੀਆਂ ਕਿਸਾਨੀ ਦਾ ਮੰਗਾਂ ਨੇ ਜਾਂ ਸਾਡੀਆਂ ਪੈਲੀਆਂ ਐਕਵਾਇਰ ਕੀਤੀਆਂ ਜਾ ਰਹੀਆਂ ਨੇ, ਉਹ ਸਾਰੀ ਕਿਹੜੀ ਭਾਰਤ ਸਰਕਾਰ ਤੇ ਪੰਜਾਬ ਸਰਕਾਰ ਉਹ ਗੱਲਾਂ ਮੰਗ ਮੰਗਾਂ ਮੰਨੇ, ਨਹੀਂ ਤਾਂ ਸਾਡਾ ਸਿੱਖ ਸਾਨੂੰ ਆਪਦਾ ਖਾਲਸਾ ਰਾਜ ਜਿਹੜਾ ਸਾਡੇ ਬਜ਼ੁਰਗਾਂ ਨੇ ਪਹਿਲਾਂ ਕੀਤਾ, ਸਾਡਾ ਖਾਲਸਾ ਰਾਜ ਸਾਨੂੰ ਦਿੱਤਾ ਜਾਵੇ, ਅਸੀਂ ਆਪਣੇ ਹੱਕ ਆਪਣੇ ਲੈ ਲਾਂਗੇ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਲਖਬੀਰ ਸਿੰਘ ਮਹਾਲਮ, ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਪੰਜਾਬ ਦਾ ਸਰਪ੍ਰਸਤ ਹਾਂ ਜੀ।
ਉਹ ਇੱਕ।